सही बाद में, पहले हम इंसान हैं। ਆ ਖਡੂਰ ਸਾਹਿਬ ਵਾਲਾ, ਖਡੂਰ ਸਾਹਿਬ ਵਾਲਾ, ਆ ਸੱਤੂ, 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 ਸੱਤੂ। ਹੈ kabaddi, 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 kabaddi.
ਕਿ ਮੈਂ ਵੀ ਜੱਟ ਦਾ ਕਰੇ ਹਵਾਵਾਂ ਨੂੰ। ਲਓ ਖੇਡ ਮੈਦਾਨ ਦੇ ਵਿੱਚ ਰਾਜੂ ਦੀ ਪਈ ਹੋਈ ਕਬੱਡੀ ਤੇ ਕਰਦਾ ਅਲੀ ਬੜੈਚ ਟਰਾਈ ਡੱਕਣ ਦੀ, ਰੱਖਣ ਦੀ ਪੱਟੀ ਹੋਈ ਖੁੱਚ। ਲਹਿੰਦੇ ਦੀ ਟੀਮ ਵੱਲੋਂ ਅਲੀ ਬੜੈਚ ਦਾ ਜੱਫਾ ਲੱਗਦਾ ਹੋਇਆ। ਪੱਪੂ ਕੀ ਫੈਸਲੇ ਕਰਦਾ ਹੈ? ਇੱਕ ਪਾਸੇ ਰਾਜੂ, ਦੂਜੇ ਪਾਸੇ ਅਲੀ ਬੜੈਚ। ਲਓ ਖੇਡ ਮੈਦਾਨ ਦੇ ਵਿੱਚ ਲੱਗਦਾ ਜੱਫਾ, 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 ਜੱਫਾ।
ਹਾ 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 ਹਾ, ਕਮਾਲ ਕਰ ਗਿਆ ਮੁੰਡਾ। ਸਾਹ ਗੱਲ ਹੋਈ ਵੀ ਮਲਸੀਆਂ ਦੇ ਕੁਲਜੀਤੇ ਵਰਗਾ ਸਟਾਈਲ ਰੱਖਦਾ, ਉਟਾਲਾਂ ਦੇ ਲਾਡੀ ਵਰਗਾ, ਕਾਰੀ ਸਾਰੀ ਦੇ ਕਾਕੇ ਵਰਗਾ। ਔਰ ਦੂਸਰੇ ਪਾਸੇ ਕੌਣ? ਇਹ ਹੈ ਹਰਿਆਣੇ ਵਾਲਾ ਸ਼ੀਲੂ। ਆ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ। ਆ ਮੰਗੁੜਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਆ ਜਿਵੇਂ ਦੁਨੀਆ ਡਰੇ ਕਰੋਨੇ ਤੋਂ।
ਮੇਰਾ ਸਤਕਾਰ ਹੈ। ਲਓ ਖੇਡ ਮੈਦਾਨ ਦੇ ਵਿੱਚ ਬੱਟੂ ਦੀ ਪਈ ਹੋਈ ਕਬੱਡੀ ਤੇ ਏ ਏ ਏ ਏ ਏ ਏ ਵਨ ਮੈਨ ਆਰਮੀ, ਵਾਹ।
ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਆ ਬੱਲੇ ਬੱਲੇ, ਆ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਰਾਬੇਦੁੱਲਾ ਰਾਜਪੂਤ, ਰਾਜਪੂਤ, ਰਾਜਪੂਤ ਹੈ ਰਾਜੂ, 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 ਰਾਜੂ।
ਮੰਗਲ ਸਮੇਂ ਦੇ 32ਵਾਂ Canada kabaddi cup, ਕੌਣ ਜਿੱਤਦਾ ਹੈ, ਕੌਣ ਬੈਸਟ ਰੇਡਰ ਤੇ ਜਾਫੀ ਹੁੰਦਾ ਹੈ, ਪਰ ਪੁਆਇੰਟ ਬਿਲਾਲ ਕਮਾਂਡੋ।
ਏ ਹਾ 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 ਹਾ।
ਸੈਕਿੰਡ ਹਾਫ ਦੀ ਦੂਸਰੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਆ। ਬੰਦੇ ਮਾਰ ਜਾਫੀ ਇਸ ਸਮੇਂ ਮੈਦਾਨ ਦੇ ਵਿੱਚ ਕਰਵਾਉਂਦਾ ਹੋਇਆ ਬੱਲੇ ਬੱਲੇ। ਲਓ ਇੱਕ ਪਾਸੇ ਰਾਜਪੂਤ ਸਰਗੋਧੇ ਵਾਲਾ ਔਰ ਰਵੀ ਦਿਉਰੇ ਵਾਲਾ। ਇਹ ਪੁਆਇੰਟ ਇਸ ਸਮੇਂ ਕਹਿੰਦੇ ਵੀ ਇਸ ਨੌਜਵਾਨ ਖਿਡਾਰੀ ਦੇ ਹਿੱਸੇ ਵਿੱਚ। ਕਮਲੇ ਨੂੰ ਪੈ ਗਿਆ ਰੌਲਾ ਵਫਰੀਨੇ, ਲੋਕੋ ਫੜਨੇ ਬੜੇ ਔਖੇ ਨੇ। ਸਹੇ ਦਾ ਨੱਕ, ਸ਼ੇਰ ਦਾ ਲੱਕ, ਕਬੂਤਰ ਚੀਨੇ। ਆ ਅਬੈਦੁੱਲਾ ਰਾਜਪੂਤ ਦੇ ਦੂਸਰੇ ਪਾਸੇ ਅੰਬਾ, ਅੰਬਾ ਤੇ ਅਬੈਦੁੱਲਾ ਰਾਜਪੂਤ ਡੀ ਦੇ ਉੱਤੇ ਮੁਕਾਬਲਾ। ਆ ਖਡੂਰ ਸਾਹਿਬ ਦਾ ਸੱਤੂ ਤਿਆਰ ਫਰਿਆਦ ਅਲੀ। ਲਓ ਕੈਨੇਡਾ ਦੀ ਟੀਮ ਦਾ ਲਾ ਮਹਾਬਲੀ, ਮਹਾਬਲੀ। ਏ ਮਾਰ ਦਿਓ ਤਾੜੀਆਂ, ਬੱਲੇ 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 ਬੱਲੇ, ਵਾਹ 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 ਵਾਹ।
ਕਿਆ ਬਾਤ, ਸਿਰਾ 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 ਸਿਰਾ
ਏ
ਸਿਰਾ ਸਿਰਾ ਲੱਗ ਗਿਆ।
ਆਓ ਮੇਰਿਆ ਰੱਬਾ,
ਮੇਲਾ ਨੱਚ ਉੱਠਿਆ ਗੁਰੂ ਦਾ ਸੀਨਾ। ਉਸ ਨਗਰ ਤੇ ਗੱਲ ਹੋਈ ਹੈ ਕਿ ਬਿਧੀ ਚੰਦ ਸ਼ੀਨਾ, ਗੁਰੂ ਦਾ ਸੀਨਾ, ਅਬਾਦੁੱਲਾ ਰਾਜਪੂਤ ਸਿਰੇ ਦਾ, ਸਿਰੇ ਦਾ, ਸਿਰੇ ਦਾ।
ਏ ਬੱਲੇ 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 ਬੱਲੇ, ਆਓ ਮਾਰ ਦਿਓ ਤਾੜੀਆਂ।
ਇਹ
ਇਸ ਸਮੇਂ ਮੈਨੂੰ ਲੱਗਦਾ ਵੀ ਹੁਣ ਹੰਦੇ ਹੰਦੇ ਹੰਦੇ।
ਅਬੈਦੁੱਲਾ ਰਾਜਪੂਤ,
ਆਓ
ਅਬੈਦੁੱਲਾ ਰਾਜਪੂਤ ਸਿਰੇ ਦਾ ਜੱਫਾ, ਸਿਰੇ ਦਾ ਜੱਫਾ ਲਾਉਣ ਲੱਗਿਆ ਹੈ। ਇਹ ਨੌਜਵਾਨ ਜੇ ਜੱਫਾ ਲਾ ਗਿਆ ਤੇ ਜੱਸੇ ਬਰਾੜ ਕਿੰਗਡਮ ਦੇ ਵੱਲੋਂ $200 ਦਿੱਤਾ ਜਾ ਰਿਹਾ ਹੈ। ਜੱਸਾ ਬਰਾੜ ਕਿੰਗਡਮ $200 ਆ ਜੱਫੇ ਤੋਂ ਖੁਸ਼ ਹੋ ਕੇ।
ਓ ਬਾਓ।